ਉਹਨਾਂ ਦੀ ਸ਼ਹਾਦਤ, ਉਦੋਂ ਸ਼ਹਾਦਤ ਤੱਕ ਪਹੁੰਚਾਂਗੇ ਨਾ ਜਦੋਂ ਸਾਨੂੰ ਪਹਿਲਾਂ ਪਤਾ ਹੋਏ। ਸ਼ਹਾਦਤ ਦੇ ਵੀ ਕੁਝ ਗੁਣ ਹੋਇਆ ਕਰਦੇ। ਸ਼ਹੀਦ ਐਵੇਂ ਨਹੀਂ ਵੀ ਕਹਿ ਦਿੱਤਾ ਤੇ ਸ਼ਹੀਦ ਹੋ ਗਏ, ਬਿਲਕੁਲ ਨਹੀਂ। ਕਮਾਈ ਬੜੀ ਵੱਡੀ ਹੈ। ਉਹ ਕਿਹੜੀ ਕਮਾਈ ਹੈ ਜਿਹੜੀ ਆਪਾਂ ਰੋਜ਼ ਪੜ੍ਹਦੇ ਹਾਂ ਅਰਦਾਸ ਵਿੱਚ? ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਤੋਂ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ। ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਕਮਾਈ ਅੱਜ ਕਰਨ ਦੀ ਲੋੜ ਹੈ ਸਾਨੂੰ। ਰੱਬੀ ਗੁਣਾਂ ਦੀ ਕਮਾਈ, ਜਿਹੜਾ ਜੀਵਨ ਕਮਾਉਣਾ ਹੈ, ਤਾਂ ਹੀ ਸੱਚੇ ਪਾਤਸ਼ਾਹ ਨੇ ਆਖਿਆ ਸੀ ਕਿ ਜੀਵਨ ਉਹ ਹੁੰਦਾ ਹੈ ਜਿਹੜਾ ਕਮਾਈ ਨਾਲ ਬਣੇ। ਜੀਵਨ ਕਿਹੜਾ ਹੁੰਦਾ ਹੈ? ਜਿਹੜਾ ਸੱਚਾ ਜੀਵਨ ਵੀ ਉਹੀ ਹੈ ਜਿਹਦੇ ਅੰਦਰ ਦਿਲ ਤੋਂ ਗੁਰੂ ਦੀ ਕਰਾਂ। ਤੇ ਸਤਿਗੁਰ ਦੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਤਿਗੁਰ ਦੀ ਬਾਣੀ ਦਾ ਇੱਕ ਸਿਧਾਂਤ ਹੈ। ਗੁਰਹਾਈ ਜਦੋਂ ਗੱਲ ਚੱਲਦੀ ਹੈ, ਏਕ ਕਰਮ ਉੱਚੇ ਨੇ, ਭਾਵੇਂ ਜਨਮ ਜਿੱਥੇ ਮਰਜ਼ੀ ਹੋਇਆ ਹੈ, ਸਤਿਗੁਰ ਜੀ ਕੇ 15 ਭਗਤਾਂ ਦੀ ਬਾਣੀ ਸਤਿਗੁਰ ਨੇ ਦਰਜ ਕੀਤੀ। ਸਮਾਜ ਨੇ ਤਾਂ ਉਹਨਾਂ ਨੂੰ ਗਲਤ ਹੀ ਆਖਿਆ, ਸਮਾਜ ਨੇ ਤਾਂ ਨੀਵੇਂ ਆਖਿਆ। ਭਗਤ ਨਾਮਦੇਵ ਜੀ ਮਹਾਰਾਜ ਨੂੰ ਇੱਥੋਂ ਤੱਕ ਕਹਿ
ਪੁਰੀ ਤੋਂ ਪਟਣੇ ਦੇ ਵਾਲੀ।
ਓ ਸਿਰ ਲੱਖਾਂ ਦਾ ਕਾਫਲਾ ਮਰ ਜਿਉਣਿਆਂ ਦਾ ਤੁਰਿਆ ਜਾਵੇ। ਹਰ ਕੋਈ ਸਿਦਕੀ ਸਿੱਖ ਸੂਰਮਾ ਦਾ ਚਿੱਤ ਡਲਾਵੇ।
ਓ ਬਿਜਲੀ ਕੜਕ ਡਰਾਵਦੀ ਸੀ, ਲਿਸ਼ਕਦੀ ਵਿੱਚ ਰਾਤਰੀ ਕਾਲੀ। ਤੁਰ ਪਏ ਪੁਰੀ ਆਨੰਦ ਤੋਂ ਆਨੰਦ ਪੁਰੀ ਵਾਲੀ।
ਓ ਸਰਸਾ ਕੰਢੇ ਲਾਤੀਆਂ ਗੁਰਾਂ ਆਸਾ ਦੀਆਂ ਵਾਰਾਂ, ਪਿੱਛੋਂ ਦੁਸ਼ਮਣ ਪੁੱਜਿਆ ਕਸਮਾਂ ਭੁੱਲ ਕੇ ਆ ਕਈ ਹਜ਼ਾਰਾਂ।
ਓ ਜੋਧੇ ਸਿੰਘ ਅਜੀਤ ਨੇ, ਜੋਧੇ ਸਿੰਘ ਅਜੀਤ ਮਾਰ ਕੇ ਚੰਡੀ ਚਮਕਾ ਲਈ।
ਵਿੱਚ ਉਮਰ ਦੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆਂ ਭੰਨੀਆਂ ਸੀ ਘੜੀਆਂ ਤੂੰ, ਗੱਲਾਂ ਵੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ, ਵੱਡੇ ਹੋਏ ਵੰਗਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਪੰਥ ਤੋਂ ਲਾਲ ਰਾਣ ਦੇ।
ਪਟਣੇ ਤੋਂ ਅਨੰਦਪੁਰ ਆ ਗਏ।
ਲੱਖਾਂ ਨੇ ਦਰਸ਼ਨ ਕਰਕੇ।